ਸ਼ੀਲੂ ਆ ਗਿਆ ਮੈਦਾਨ ਦੇ ਅੰਦਰ। ਸ਼ੀਲੂ ਕਰਾਊ ਇਲੂ ਇਲੂ ਆ ਦੋ। ਰੁਪਿੰਦਰ ਦੂਦਾ ਪੁੱਜ ਗਿਆ, ਰੁਪਿੰਦਰ ਦੂਦਾ ਪੁੱਜ ਗਿਆ, ਉਧਰ ਸ਼ੀਲੂ ਪੁੱਜ ਰਿਹਾ। ਸ਼ੀਲੂ ਦੁਨੀਆ ਦਾ ਬਹੁਤ ਵੱਡਾ ਟਾਪਰ ਕਬੱਡੀ ਖਿਡਾਰੀ। ਸੁਰਖਪੁਰੀਆ ਸੰਜੀਵ ਪੰਡਤ ਜੀ ਵੀ ਆਏ ਨੇ। ਪੰਡਤ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਕੁਝ ਸਾਹਿਬਾਨ ਸਾਡੇ ਕੋਲ ਪੁੱਜੇ ਨੇ, ਸਾਰਿਆਂ ਦਾ ਨਿੱਘਾ ਸਵਾਗਤ ਹੈ। ਸ਼ੀਲੂ ਹਰਿਆਣੇ ਵਾਲਾ, ਆਓ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ ਇੱਕ ਵਾਰੀ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪੈ ਫਿਰਦੇ, ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ, ਕਹਿੰਦਾ ਹੋਤਾ ਹੈ ਜੋ ਹੋਨੇ ਦੋ, ਹੋਤਾ ਹੈ ਜੋ ਹੋਨੇ ਦੋ। ਕੀਤੀ ਹੋਈ ਮਿਹਨਤ ਦੇ ਉੱਪਰ ਬਾਣ ਹੈ, ਪਰ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਸੋ ਸੱਟਾਂ ਅਕਸਰ ਲੱਗ ਜਾਂਦੀ ਹੈ, ਪਰ ਪੁੱਜਦੇ ਮੈਦਾਨਾਂ ਦੇ ਅੰਦਰ ਇਹ ਨੌਜਵਾਨ, ਕਿਉਂਕਿ ਪਿਆਰ ਕਰਦੀ ਹੈ ਸੰਗਤ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਨੌਜਵਾਨ ਪੁੱਜਦੇ ਨੇ। ਸ਼ੀਲੂ, ਜੀ ਆਇਆਂ ਨੂੰ, ਦੁਨੀਆ ਤੈਨੂੰ ਪਿਆਰ ਕਰਦੀ ਹੈ। ਸੋ ਜੁਗ ਜੁਗ ਜਵਾਨੀਆਂ ਮਾਣ ਨੌਜਵਾਨ।
ਮੇਰਾ ਉਸਤਾਦ, ਮੈਂ ਮੈਚ ਖੇਲੂਗਾ, ਸਟੇਟ ਦੇ ਮੈਚ ਲਿਆ। ਮੈਂ ਇੱਕ ਤਾਂ ਤੁਸੀਂ ਬੋਲਦੇ ਹੋ ਉਸਤਾਦ, ਬੋਲੇ ਨਹੀਂ ਜਾਣਾ ਤਾਂ ਹੀ ਤਾਂ ਉਸਤਾਦ ਨੂੰ ਦੱਸਦਾ ਹੈਗਾ ਸੀ। ਮੈਂ ਕੱਲ ਦਾ ਟੂਰਨਾਮੈਂਟ ਵੀ ਤਾਂ ਹੀ ਛੱਡਿਆ ਸੀ ਇੱਥੇ ਤੋਂ।
ਆ ਸ਼ੀਲੂ ਨੇ ਆਪਣਾ ਜ਼ਖਮ ਦਿਖਾਇਆ, ਪੈਰ ਦੇ ਉੱਪਰ ਗਹਿਰਾ ਜ਼ਖਮ ਹੈ, ਪਰ ਸੰਗਤ ਦੇ ਪਿਆਰ ਕਰਕੇ ਆਇਆ। ਕਹਿੰਦਾ ਉਸਤਾਦ ਜੀ, ਮੈਂ ਕੱਲ ਵੀ ਨਹੀਂ ਖੇਡ ਸਕਿਆ, ਮੈਂ ਅੱਜ ਵੀ ਖੇਡ ਨਹੀਂ ਸਕਦਾ, ਆਹ ਦੇਖੋ ਜ਼ਖਮ ਵੱਡਾ ਹੈ। ਸੋ ਦਾਰੇ ਦੇ ਨਾਲ ਪਿਆਰ ਹੈ, ਦਾਰੇ ਗਿੱਲ ਦੇ ਨਾਲ, ਇਸ ਕਰਕੇ ਇਹ ਸਾਡੇ ਕੋਲ ਪੁੱਜਿਆ ਹੈ। ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ, ਉਹਦੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸ਼ੀਲੂ, ਤੇਰਾ ਆਉਣਾ ਹੀ ਮੁਬਾਰਕ ਹੈ, ਬਹੁਤ ਬਹੁਤ ਤੇਰਾ ਧੰਨਵਾਦ ਕਰਦੇ ਆ, ਕਿਉਂਕਿ ਸੱਟਾਂ ਜਦੋਂ ਲੱਗ ਜਾਂਦੀਆਂ ਫਿਰ ਮਾਮਲਾ ਗੜਬੜ ਹੋ ਜਾਂਦਾ ਹੈ। ਸ਼ੀਲੂ ਦੁਨੀਆ ਦਾ ਵੱਡਾ ਖਿਡਾਰੀ ਹੈ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਹੈ, ਕਿਉਂਕਿ ਸੀਜ਼ਨ ਬਹੁਤ ਲੰਬਾ ਚੱਲਿਆ। ਸੋ ਇਹਨਾਂ ਨੇ ਖੇਡ ਕੇ ਖੇਡ ਕਬੱਡੀ ਲੋਕਾਂ ਦਾ ਐਂਟਰਟੇਨਮੈਂਟ ਕੀਤਾ, ਮਨੋਰੰਜਨ ਜਿਹੜਾ ਹੈ ਉਹ ਕੀਤਾ ਪੂਰੇ ਪੰਜਾਬ ਹਰਿਆਣੇ ਦੇ ਵਿੱਚ। ਪਰ ਸੱਟਾਂ ਜਦੋਂ ਲੱਗ ਜਾਂਦੀਆਂ ਤੇ ਵਾਕਾ ਪਹਿਲੋਂ ਆ ਕੇ ਮੈਨੂੰ ਜ਼ਖਮ ਦਿਖਾਇਆ, ਕਹਿੰਦਾ ਉਸਤਾਦ ਜੀ, ਆ ਵੀ ਇਹ ਜ਼ਖਮ ਪਹਿਲਾਂ ਆਪ ਦੇਖੋ, ਵੱਡਾ ਜ਼ਖਮ ਹੈ ਪੈਰ ਤੇ, ਪਰ ਇਹ ਨਹੀਂ ਖੇਡ ਸਕਦਾ। ਇਹ ਹਾਜ਼ਰੀ ਦੇ ਹਾਜ਼ਰੀ ਲਵਾਵੇਗਾ ਜਿੱਥੋਂ ਜਿੱਥੋਂ ਦੀ ਸ਼ੀਲੂ ਜਾਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਚਹੇਤਾ ਕਬੱਡੀ ਖਿਡਾਰੀ ਹੈ। ਇਹ ਸਦੀਆਂ ਲੱਗਦੀਆਂ ਨੇ ਇਹੋ ਜਿਹੇ ਪਲੇਅਰ ਪੈਦਾ ਹੋਣ ਦੇ ਵਾਸਤੇ, ਇਹ ਸਾਲਾਂ ਦੀ ਗੱਲ ਨਹੀਂ ਹੁੰਦੀ, ਸਦੀਆਂ ਬਾਅਦ ਇਹੋ ਜਿਹੇ ਰੁਸਤਮ ਜਿਹੜੇ ਹੈ ਉਹ ਪੈਦਾ ਹੁੰਦੇ ਨੇ, ਜੋ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੀ ਸਟੇਟ ਦਾ, ਆਪਣੇ ਦੇਸ਼ ਦਾ, ਆਪਣੇ ਖੇਡ ਦਾ ਨਾਮ ਰੌਸ਼ਨ ਕਰਦੇ ਦੁਨੀਆ ਦੇ ਵਿੱਚ।
ਬਲਜਿੰਦਰ ਸਿੰਘ ਜੀ ਵੜੈਚ ਸਾਹਿਬ, ਸਾਡੇ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ। ਦਾਰਾ ਗਿੱਲ ਵੈਦ ਵਾਲਾ ਪ੍ਰਧਾਨ ਸਾਹਿਬ, ਦਾਰੇ ਗਿੱਲ ਦੇ ਸੱਦੇ ਦੇ ਉੱਪਰ ਸ਼ੀਲੂ ਆਇਆ ਹਰਿਆਣੇ ਵਾਲਾ। ਸੋ ਦਾਰੇ ਦੇ ਨਾਲ ਪਿਆਰ ਹੈ, ਇਸ ਕਰਕੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ ਸ਼ੀਲੂ ਪੁੱਜਿਆ ਹੈ। ਸੋ ਦਾਰੇ ਗਿੱਲ ਪ੍ਰਧਾਨ ਜੀ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੇ ਵੀ ਕਬੱਡੀ ਦੇ ਖਿਡਾਰੀ ਅੱਜ ਦੇ ਇਸ ਕਬੱਡੀ ਕੱਪ ਦੇ ਪੁੱਜੇ ਨੇ, ਸਾਰੇ ਖਿਡਾਰੀਆਂ ਨੂੰ ਜੀ ਆਇਆਂ ਨੂੰ। ਪਰ ਸ਼ੀਲੂ ਉਚੇਚੇ ਤੌਰ ਤੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ ਆਇਆ ਸਾਡੇ ਕੋਲ। ਬਹੁਤ ਬਹੁਤ ਧੰਨਵਾਦ ਇਸ ਵੱਡੇ ਕਬੱਡੀ ਕੱਪ ਦੇ ਵਿੱਚ। ਸੋ ਨਿੱਘਾ ਸਵਾਗਤ ਹੈ। ਸੋ ਸਾਰਿਆਂ ਨੂੰ ਜੀ ਆਇਆਂ ਨੂੰ। ਦਾਰਾ ਗਿੱਲ ਜੀ, ਇਧਰਲੇ ਪਾਸੇ ਵੀ ਗੇੜੀ ਕਢਾ ਦਿਓ, ਸੰਗਤ ਨੂੰ ਆਪਾਂ ਦਰਸ਼ਨ ਕਰਾ ਦਈਏ ਲਾਗਿਓ। ਦਾਰਾ ਗਿੱਲ ਜੀ ਕਿੱਧਰਲੇ ਪਾਸੇ ਨੇ ਪ੍ਰਧਾਨ ਸਾਹਿਬ? ਲੈ ਆਓ ਸ਼ੀਲੂ ਨੂੰ ਇਧਰਲੇ ਪਾਸੇ। ਆਹ ਨੌਜਵਾਨ ਵੀ ਸਾਡੇ ਜਿਹੜੇ ਲਾਗਿਓ ਦੇਖਣਾ ਚਾਹੁੰਦੇ ਨੇ, ਕਿਉਂਕਿ ਇਹ ਤਮੰਨਾ ਹੁੰਦੀ ਹੈ। ਜਦੋਂ ਅਸੀਂ ਵੀ ਕਮੈਂਟਰੀ ਨਹੀਂ ਕਰਦੇ ਸੀਗੇ ਤੇ ਮੈਂ ਸੋਚਦਾ ਸੀਗਾ ਵੀ ਕਿਤੇ ਲੱਲੀਆਂ ਦੇ ਸੰਦੀਪ ਦੇ ਨਾਲ, ਗਾਜ਼ੀਪੁਰੀਏ ਲੱਖੇ ਨਾਲ, ਸੁਰਖਪੁਰੀਏ ਦੁੱਲੇ ਦੇ ਨਾਲ ਹੱਥ ਹੀ ਮਿਲਾ ਲਈਏ ਤੇ ਗੱਲ ਜਿਹੜੀ ਵੱਡੀ ਹੋ ਜਾਣੀ ਹੈ। ਸੋ ਇਸ ਕਰਕੇ ਆਹ ਨੌਜਵਾਨ ਇੰਨੇ ਚਹੇਤੇ ਨੇ ਜਿਹੜੇ ਅੱਜ ਵਿਸ਼ੇਸ਼ ਤੌਰ ਤੇ ਆਏ ਨੇ, ਸੋ ਲਾਗਿਓ ਇਹ ਤੱਕਣਾ ਚਾਹੁੰਦੇ ਨੇ। ਸੋ ਸਾਰੇ ਗਰਾਊਂਡ ਦਾ ਇੱਧਰ ਚੱਕਰ ਲਗਾ ਦਈਏ ਮਿਹਰਬਾਨੀ ਕਰਕੇ। ਦਾਰਾ ਗਿੱਲ ਜੀ ਸਾਡੇ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਸੈਕੰਡ ਮੈਚ ਵਾਲੀਆਂ ਟੀਮਾਂ ਵੀ ਜਲਦੀ ਗਰਾਊਂਡ ਦੇ ਵਿੱਚ ਪੁੱਜਣਗੀਆਂ। ਆਹ ਮੈਚ ਜਿਹੜਾ ਹੁਣ ਦੱਸੋ ਜੀ ਕੋਚ ਸਾਹਿਬ, ਸਾਢੇ ਉਨੱਤੀ ਤੇ ਤੀਹ ਨੰਬਰ ਹੋਣਗੇ, ਨੋਟ ਕਰ ਲਿਓ ਜੀ, ਸਾਢੇ ਉਨੱਤੀ ਤੇ ਤੀਹ ਨੰਬਰ ਹੋਣਗੇ ਇਸ ਮੈਚ ਦੇ। ਸੋ ਸਾਡੇ ਸਤਿਕਾਰਯੋਗ ਵੀਰ, ਬਹੁਤ ਬਹੁਤ ਧੰਨਵਾਦ। ਅਮਰੀਕ ਜੀ, ਅਮਰੀਕ ਸ਼ੀਲੂ ਵਾਸਤੇ ਦੋ ਬੋਲ ਜਿਹੜੇ ਸ਼ੀਲੂ ਲਈ, ਅਮਰੀਕ ਖੋਸਾ ਕੋਟਲ।
ਉਧਰ ਕਹਿੰਦੇ ਵੀ ਸਾਢੇ ਉਨੱਤੀ ਤੇ ਤੀਹ, ਇਧਰ ਸ਼ੀਲੂ ਕਹਿੰਦੇ ਗਰਾਊਂਡ ਦੇ ਵਿੱਚ ਆਇਆ ਤੇ ਸਾਡੀਆਂ ਦੁਆਵਾਂ ਨੇ ਵੀ ਜਲਦੀ ਸਿਹਤ ਦਾ ਖੇਡ ਮੈਦਾਨਾਂ ਦਾ ਜਿਹੜਾ ਉਹ ਸ਼ਿੰਗਾਰ ਬਣੇ, ਕਿਉਂਕਿ ਲੋਕ ਚਾਹੁੰਦੇ ਆ, ਲੁਕਾਈ ਚਾਹੁੰਦੀ ਹੈ, ਦੁਨੀਆ ਚਾਹੁੰਦੀ ਹੈ ਵੀ ਸ਼ੀਲੂ ਜਲਦੀ ਸਿਹਤਯਾਬ ਹੋ ਕੇ ਉਹ ਗਰਾਊਂਡਾਂ ਦਾ ਸ਼ਿੰਗਾਰ ਬਣੇ। ਆਹ ਮੈਚ ਇੱਕ ਪਾਸੇ
ਕਰਦੇ ਆ ਸਾਡੇ ਸਤਿਕਾਰਯੋਗ ਵੀਰ ਦਾਰੇ ਗਿੱਲ ਪ੍ਰਧਾਨ ਦਾ ਧੰਨਵਾਦ ਹੈ। ਦਾਰੇ ਦੇ ਸੱਦੇ ਦੇ ਉੱਪਰ ਆਇਆ ਸ਼ੀਲੂ, ਇੱਕ ਵਾਰੀ ਫਿਰ ਤਾੜੀਆਂ ਮਾਰ ਲਓ ਸ਼ੀਲੂ ਦੇ ਵਾਸਤੇ। ਸਾਰਾ ਹਰਿਆਣਾ ਸਰ ਕਬੱਡੀ ਦੁਨੀਆ ਮਾਣ ਕਰਦੀ ਹੈ। ਸੋ ਸ਼ੀਲੂ ਤੇਰੇ ਉੱਪਰ ਮਾਣ ਹੈ। ਲਓ ਇਧਰਲੇ ਪਾਸੇ ਜੁੜੀ ਆਪਾਂ ਖੇਡ ਮੈਦਾਨ ਦੇ ਨਾਲ ਕਬੱਡੀ।